ਪਠਿੰਡਾ ਤੋਂ ਮੈਂਬਰ ਪਾਰਲੀਮੈਂਟ ਹਰਸਿਮਰਤਪੁਰ ਬਾਦਲ ਸਿੰਘ ਕੌਮ ਦੇ ਚੌਥੇ ਤਖਤ ਸ਼੍ਰੀ ਦਮਦਮਾ ਸਾਹਿਬ ਹੋਇਨ ਨਤਮਸਤਕ ਸਕਤ ਸ਼੍ਰੀ ਦਮਦਮਾ ਸਾਹਿਬ ਵਿਖੇ ਸਰਬੱਤ ਦੇ ਭਲੇ ਦੀ ਅਰਦਾਸ ਕੀਤੀ ਤਖਤ ਸ਼੍ਰੀ ਦਮਦਮਾ ਸਾਹਿਬ ਦੇ ਸਿੰਘ ਸਾਹਿਬ ਪਾਪਾ ਟੇਕ ਸਿੰਘ ਨੇ ਸਰੋਪਾ ਪਾ ਕੇ ਕੀਤਾ ਸਨਮਾਨ ਹਰਸਿਮਰਤਪੁਰ ਬਾਦਲ ਨੇ ਇਤਿਹਾਸਿਕ ਗੁਰਦੁਆਰਾ ਲਿਖਨ ਸਰ ਸਾਹਿਬ ਵਿਖੇ ਪੈਂਤੀ ਲਿਖੀ ਹਰਸਿਮਰਤਪੁਰ ਬਾਦਲ ਨੇ ਪੱਤਰਕਾਰ ਨਾਲ ਗੱਲਬਾਤ ਕਰਦੇ ਹਾਂ ਕੀ ਕਿਹਾ ਤੁਸੀਂ ਵੀ ਸੁਣੋ ਜਿੰਨੇ ਪੰਜਾਬ ਦੇ ਨਾਮ ਤੇ ਲਾਜ ਬਣੇ ਹੋਏ ਨੇ ਮੁੱਖ ਮੰਤਰੀ ਸਾਹਿਬ ਨੇ 12 ਫੰਡਰੇ ਵਿਲੇ ਮੰਡਰ ਤੇ ਕਿਹਾ ਕਿ ਬੱਚਿਆਂ ਦਾ ਬ੍ਰੇਕਫਾਸਟ ਫੂਡ ਕਰਨਾ ਇਹਨਾਂ ਨੇ ਐਲਾਨ ਕਰਦਾ ਦੇਖੋ ਜਿੰਨਾ ਸ਼ਰਮਿੰਦਾ ਇੱਕ ਭਗਵੰਤਪਾਨ ਨੇ ਪੰਜਾਬੀਆਂ ਨੂੰ ਕੀਤਾ ਹੈ ਸ਼ਹਿਰ ਦੇ ਇਤਿਹਾਸ 'ਚ ਕਿਸੇ ਸੁਪੇ ਦਾ ਮੁੱਖ ਮੰਤਰੀ ਹੋਊਗਾ ਸੋਚ ਕੇ ਇੱਕ ਮੁੱਖ ਮੰਤਰੀ ਆਪ ਦੇ ਸੂਬੇ ਦੀ ਜ਼ਿੰਮੇਵਾਰੀ ਨੂੰ ਆਪਣੇ ਪਰਿਵਾਰ ਤੋਂ ਵੀ ਬਾਤ ਸਮਝ ਕੇ ਆਪਣੀ ਡਿਊਟੀ ਨੂੰ ਅਦਾ ਕਰਦੇ ਨੇ ਲੇਕਿਨ ਹੈਰਾਨੀ ਦੀ ਗੱਲ ਕਿ ਇਸ ਮੁੱਖ ਮੰਤਰੀ ਨੇ ਪਹਿਲੇ ਜਿੱਥੇ ਪੰਜਾਬ ਨੂੰ ਵੇਚ ਛੱਡਿਆ ਪਿਛਲੇ 4 ਸਾਲ ਕੇਜਰੀਵਾਲ ਨੂੰ ਸਾਡੇ ਕੋਲ ਸਾਡਾ ਜਹਾਜ ਸਾਡੇ ਪੈਸੇ ਲੈ ਕੇ ਪੂਰੇ ਦੇਸ਼ ਤੇ ਘੁਮਾਉਂਦਾ ਰਿਹਾ ਪੂਰੇ ਦੇਸ਼ ਦੇ ਇਸ਼ਤਿਹਾਰ ਪੰਜਾਬ ਦੇ ਪੈਸਿਆਂ ਦੇ ਨਾਲ ਕੱਢ ਕੱਢ ਕੇ ਕੇਜਰੀਵਾਲ ਦੀ ਮਸ਼ਹੂਰੀ ਕਰਦਾ ਰਿਹਾ ਲੇਕਿਨ ਸਭ ਤੋਂ ਹੱਦ ਪਾਰ ਤਾਂ ਹੁੰਦੀ ਹੈ ਕਿ ਹੁਣ ਜਸ ਅੱਧਾ ਪੰਜਾਬ ਹੜਾਂ 'ਚ ਡੁੱਬਿਆ ਹੋਇਆ ਹੈ ਜਾ ਕੇ ਅਬੋਰ ਫਾਜ਼ਲ ਦਾ ਸੁਲਤਾਨ ਹੈ ਨਾ ਇਹਨਾਂ ਥਾਵਾਂ 'ਚ ਹਾਲਾਤ ਤਾਂ ਦੇਖੋ ਲੋਕਾਂ ਦੇ ਕੀ ਸੜਕਾਂ 'ਚ ਵਿਚਾਰੇ ਰਾਤਾ ਕੱਟ ਰਹੇ ਨੇ ਪਰਿਵਾਰ ਸਾਰੇ ਸਾਰਾ ਪਾਣੀ ਦੇ ਨਾਲ ਤਲਾਬ ਬਣਿਆ ਪਿਆ ਹੈਗਾ ਸਾਡੇ ਮੁੱਖ ਮੰਤਰੀ ਸਾਹਿਬ ਨੂੰ ਉੱਥੇ ਜਾਣ ਦਾ ਸਮਾਂ ਨਹੀਂ ਹੈ ਨਾ ਪਿੰਡਾਂ 'ਚ ਇਹ ਲੋਕਾਂ ਨੂੰ ਕਿਹੜੀ ਚੀਜ਼ ਦੀ ਲੋੜ ਹੈ ਕੋਈ ਦਵਾ ਚਾਹੀਦੀ ਹੈ ਕੋਈ ਖਾਣ ਨੂੰ ਚਾਹੀਦਾ ਹੈ ਕੋਈ ਡੀਜ਼ਲ ਚਾਹੀਦਾ ਹੈ ਕੋਈ ਬੰਦ ਮਜ਼ਬੂਤ ਕਰਨ ਇਹਦੇ ਵਾਸਤੇ ਤਮਿਲਨਾਡੂ ਬੈਠੇ ਹੋਏ ਨੇ ਮੁੱਖ ਮੰਤਰੀ ਸਾਹਿਬ ਇਹ ਦੱਸੋ ਉੱਥੇ ਕਿਹੜੇ ਪੰਜਾਬੀ ਹੈਗੇ ਉੱਥੇ ਸਾਨੂੰ ਕੀ ਕੰਮ ਪੈ ਗਿਆ ਇੱਥੇ ਲੋਕੀ ਮਰ ਰਹੇ ਨੇ ਇੱਥੇ ਵਾਸਤੇ ਮੁੱਖ ਮੰਤਰੀ ਸਾਹਿਬ ਨੂੰ ਸਮਾਂ ਨਹੀਂ ਉੱਥੇ ਜਾ ਕੇ ਕੇਜਰੀਵਾਲ ਤੇ ਆਮ ਆਦਮੀ ਦੀ ਸਰਸ ਸੱਚ ਚਮਕਾਉਣ ਵਾਸਤੇ ਤਾਮਿਲਨਾਡੂ ਕੇ ਤੁਸੀਂ ਤਾਂ ਕਹਿੰਦੇ ਤੁਸੀਂ ਇੰਡੀਆ ਆਲਾਈਂਸ ਦਾ ਹਿੱਸਾ ਹੀ ਨਹੀਂ ਹੈਗੇ ਤੇ ਇੰਡੀਆ ਆਲਾਈਂਸ ਦਾ ਹਿੱਸਾ ਨਹੀਂ ਹੈਗਾ ਤਾਂ ਫਿਰ ਤਾਮਿਲਨਾਡੂ ਦੀ ਸਰਕਾਰ ਦੇ ਕੋਲ ਮਹਿਮਾਨ ਨਿਵਾਜ਼ੀ ਕੀ ਤੁਸੀਂ ਕਰਾ ਰਹੇ ਹੋ ਪ੍ਰਵਾਸ ਸਮੇਤ ਬੜਾ ਦੁੱਖ ਹੁੰਦਾ ਹੈ ਕਿ ਪੰਜਾਬ ਦੇ ਲੋਕਾਂ ਨੂੰ ਤਾਂ ਰੱਬ ਰੱਦ ਰੱਖ ਉਹਨਾਂ ਦਾ ਹਾਲ ਹੈਗਾ ਕੇਜਰੀਵਾਲ ਨੂੰ ਅੱਥੇ ਪੰਜਾਬ ਆ ਜਦ ਪੰਜਾਬ ਨੂੰ ਲੁੱਟਣ ਵਾਸਤੇ ਪੂਰਾ ਉਹਦੇ ਹਵਾਲੇ ਠੇਕੇ ਚੜਾਤਾ ਤੇ ਆਪ ਮੌਜਮਾਸਿਆ ਕਰਦੇ ਹੋਏ ਦੇਸ਼ ਚ ਫਿਰ ਰਹੇ ਨੇ ਕਦੇ ਸੁਣਿਆ ਹੈ ਕਿ ਮੁੱਖ ਮੰਤਰੀ ਦੇ ਆਪ ਨੇ ਸੂਬੇ ਚ ਇਨਾ ਵੱਡਾ ਨੁਕਸਾਨ ਪਾਣੀ ਦੇ ਨਾਲ ਹੋ ਰਿਹਾ ਹੈ ਤੇ ਮੁੱਖ ਮੰਤਰੀ ਦਾ ਨਾਮੋ ਨਿਸ਼ਾਨ ਨਹੀਂ ਇਹ ਪੰਜਾਬ ਦਾ ਮੁੱਖ ਮੰਤਰੀ ਹੈ ਪ੍ਰਮੰਤਰਾ ਮੈਂ ਨਹੀਂ ਸ਼ਾਂਤ ਆਪ ਸਾਥ ਵੀ ਹੋ ਰਹੀ ਨਹੀਂ ਕਿਵੇਂ ਦੇਖਦਾ ਬਹੁਤ ਸਾਰੀਆਂ ਨਟਕੀਆਂ ਨੇ ਤੇ ਆਪ ਕੱਲ ਕਰਾਂਗੇ